ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਮਾਰਕ ਕਾਰਨੀ ਪਹਿਲੀ ਵਾਰ ਓਟਵਾ ਖੇਤਰ ਦੇ ਕਿਸੇ ਜ਼ਿਲ੍ਹੇ ਤੋਂ ਸੰਸਦ ਮੈਂਬਰ ਬਣਨ ਦੇ ਲਈ ਚੋਣ ਲੜਨ ਜਾ ਰਹੇ ਨੇ, ਜਿਸ ਦਾ ਐਲਾਨ ਲਿਬਰਲ ਪਾਰਟੀ ਦੇ ਵੱਲੋਂ ਕਰਦੇ ਹੋਏ ਕਿਹਾ ਗਿਆ ਹੈ ਕਿ ਕਾਰਨੀ ਦੇ ਵੱਲੋਂ ਐਤਵਾਰ ਨੂੰ ਦੇਸ਼ ਦੇ ਵਿੱਚ ਮੱਧਕਾਲੀ ਆਮ ਚੋਣਾਂ ਦਾ ਐਲਾਨ ਕਰਨ ਦੀ ਖਦਸ਼ੇ ਜਤਾਏ ਗਏ ਨੇ, ਜਿਸ ਦੇ ਲਈ VOTING 28 ਅਪ੍ਰੈਲ ਨੂੰ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਹਾਲਾਂਕਿ ਇਹ ਚੋਣ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਪ੍ਰਭੂਸੱਤਾ ਦੇ ਲਈ ਖਤਰੇ ਅਤੇ ਵਪਾਰੀ ਉਦੇੜਾਂ ਦੇ ਪਿਛੋਕੜ ਦੇ ਵਿੱਚ ਹੋਵੇਗੀ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਹਾਊਸ ਆਫ ਕਾਮਨਜ਼ ਦੀ ਉਸ ਸੀਟ ਤੋਂ ਆਪਣੀ ਚੋਣ ਸ਼ੁਰੂਆਤ ਕਰਨਗੇ, ਜਿਸ ਦੀ ਨੁਮਾਇੰਦਗੀ ਇੰਡੋ ਕੈਨੇਡੀਅਨ ਸੰਸਦ ਮੈਂਬਰ ਚੰਦਰ ਆਰਿਆ ਕਰਦੇ ਨੇ, ਜਿਨ੍ਹਾਂ ਦੀ 2025 ਦੀਆਂ ਸੰਘੀ ਚੋਣਾਂ ਦੇ ਲਈ ਉਮੀਦਵਾਰੀ ਵੀਰਵਾਰ ਨੂੰ ਰੱਦ ਕਰ ਦਿੱਤੀ ਗਈ ਸੀ। ਸੱਤਾਧਾਰੀ ਲਿਬਰਲ ਪਾਰਟੀ ਨੇ ਸ਼ਨੀਵਾਰ ਨੂੰ ਐਲਾਨ ਕੀਤਾ ਹੈ ਕਿ ਕਾਰਨੀ ਰਾਸ਼ਟਰੀ ਰਾਜਧਾਨੀ ਓਟਵਾ ਦੇ ਉਪਨਗਰੀਏ ਖੇਤਰ ਓਨਟਾਰੀਓ ਦੇ ਵਿੱਚ ਨੇਪੀਅਨ ਦੀ ਰਾਈਡਿੰਗ ਦੇ ਲਈ ਚੋਣ ਲੜਨਗੇ। ਪਾਰਟੀ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਸਾਨੂੰ ਇਹ ਐਲਾਨ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਨੇਤਾ ਮਾਰਕ ਕਾਰਨੀ ਅਗਲੀਆਂ ਚੋਣਾਂ ਦੇ ਵਿੱਚ ਨੇਪੀਅਨ ਦੇ ਲਈ ਸਾਡੇ ਉਮੀਦਵਾਰ ਹੋਣਗੇ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਓਟਵਾ ਉਹ ਥਾਂ ਸੀ ਜਿੱਥੇ ਕਾਰਨੀ ਨੇ ਆਪਣੇ ਪਰਿਵਾਰ ਦੀ ਪਰਵਰਿਸ਼ ਕੀਤੀ ਹੈ, ਆਪਣਾ ਕਰੀਅਰ ਜਨਤਕ ਸੇਵਾ ਦੇ ਲਈ ਸਮਰਪਿਤ ਕੀਤਾ ਹੈ ਅਤੇ ਹਮੇਸ਼ਾ ਆਪਣੇ ਭਾਈਚਾਰੇ ਨੂੰ ਵਾਪਸ ਦਿੱਤਾ ਹੈ। ਹਾਲਾਂਕਿ ਕੈਨੇਡਾ ਦੀ ਸੰਘੀ ਚੋਣਾਂ 28 ਅਪ੍ਰੈਲ ਨੂੰ ਹੋਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ, ਜੋ ਕਿ 27 ਅਕਤੂਬਰ ਦੀ ਨਿਰਧਾਰਤ ਮਿਤੀ ਤੋਂ ਲਗਭਗ 6 ਮਹੀਨੇ ਪਹਿਲਾਂ ਹੈ। ਕਿਹਾ ਜਾ ਰਿਹਾ ਹੈ ਕਿ ਐਤਵਾਰ ਨੂੰ ਕਾਰਨੀ ਦੇ ਵੱਲੋਂ ਗਵਰਨਰ ਜਨਰਲ ਮੈਰੀ ਸਾਈਮਨ ਦੇ ਨਾਲ ਮੁਲਾਕਾਤ ਕਰਨ ਅਤੇ ਉਹਨਾਂ ਦੇ ਵੱਲੋਂ ਹਾਊਸ ਆਫ ਕਾਮਨਜ਼ ਨੂੰ ਭੰਗ ਕਰਨ ਤੋਂ ਬਾਅਦ ਤੁਰੰਤ ਚੋਣਾਂ ਕਰਵਾਈਆਂ ਜਾਣਗੀਆਂ। ਜ਼ਿਕਰਯੋਗ ਹੈ ਕਿ ਮਾਰਕ ਕਾਰਨੀ ਨੂੰ 9 ਮਾਰਚ ਨੂੰ ਸੱਤਾਧਾਰੀ ਲਿਬਰਲ ਪਾਰਟੀ ਦਾ ਨੇਤਾ ਚੁਣਿਆ ਗਿਆ ਸੀ ਅਤੇ 5 ਦਿਨ ਬਾਅਦ ਦੇਸ਼ ਦੇ 24ਵੇਂ ਪ੍ਰਧਾਨ ਮੰਤਰੀ ਦੇ ਵਜੋਂ ਸਹੁੰ ਚੁੱਕੀ ਗਈ ਸੀ। ਇਸ ਲਈ ਹੁਣ ਕੈਨੇਡਾ 'ਚ ਜਲਦ ਹੀ ਚੋਣਾਂ ਦਾ ਸੱਦਾ ਮਿਲਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਕਾਰਨੀ ਦੇ ਵੱਲੋਂ ਜਸਟਿਨ ਟਰੂਡੋ ਦੀ ਥਾਂ ਲੈਣ ਤੋਂ ਬਾਅਦ ਪਾਰਟੀ ਨੂੰ ਜੋ ਲਾਭ ਹੋਇਆ ਹੈ, ਤਾਂ ਫੈਡਰਲ ਉਸ ਦਾ ਫਾਇਦਾ ਉਠਾਉਣ ਦੇ ਲਈ ਸਨੈਪ ਪੋਲ ਦੀ ਵੀ ਮੰਗ ਕਰਨਗੇ, ਜੋ ਆਪਣੇ 9 ਸਾਲਾਂ ਤੋਂ ਵੱਧ ਲੰਬੇ ਸ਼ਾਸਨ ਦੇ ਅੰਤ ਵਿੱਚ ਬਹੁਤ ਜ਼ਿਆਦਾ ਅਲੋਕਪ੍ਰਿਯ ਹੋ ਗਏ ਸਨ। ਦੱਸਦੇ ਕਿ ਜਿੱਥੇ ਇੱਕ ਪਾਸੇ ਚੋਣਾਂ ਜਲਦ ਲੜਨ ਦੀ ਮੰਗ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਦੂਜੇ ਪਾਸੇ ਸਦਨ ਤੋਂ ਸਰਕਾਰ ਨੂੰ ਡੇਗਣ ਦੇ ਲਈ ਇੱਕ ਅਵਿਸ਼ਵਾਸ ਮਤਾ ਪਾਸ ਕਰਨ ਦੀ ਵੀ ਉਮੀਦ ਜਤਾਈ ਜਾ ਰਹੀ ਹੈ। ਕਾਰਨੀ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਤੋਂ ਕੈਨੇਡਾ ਨੂੰ ਮੌਜੂਦਾ ਸਮੇਂ ਦੇ ਵਿੱਚ ਦਰਪੇਸ਼ ਖਤਰੇ ਦੇ ਆਧਾਰ ਉੱਤੇ ਇੱਕ ਨਵੇਂ ਫਤਵੇ ਦੀ ਮੰਗ ਕਰਨ ਦੀ ਵੀ ਚੋਣ ਕੀਤੀ ਹੈ। Bureau report, channel Punjabi.